ਦੇਖੋ, ਇਹ ਜਿਹੜਾ ਆਈਡੀਆ ਅੱਜ ਦਾ ਹੈ, ਇਹਦੇ ਵਿੱਚ ਦੋ, ਇਹਦੇ ਤਿੰਨ ਪਹਿਲੂ ਨੇ ਇਸ ਪ੍ਰੋਗਰਾਮ ਦੇ। ਇੱਕ ਤਾਂ ਹੈ ਬੱਚੇ ਅਡੋਪਟ ਕਰਨਾ, ਜੋ ਕਿ ਮੈਂ ਲਾਸਟ ਮੰਥ ਮੈਂ ਪਹਿਲਾਂ ਆਪਣੇ ਪਿੰਡ ਤੋਂ ਕਰਦਾ ਆ ਰਿਹਾ ਅਤੇ ਹੁਣ ਮੈਂ ਪੱਚੀ ਬੱਚੇ ਸਾਲ ਦੇ ਅਡੋਪਟ ਕਰਨ ਦੇ ਲਈ, ਆਪਣਾ ਉਹਨਾਂ ਨੂੰ ਸਪੋਂਸਰ ਕਰਨ ਦੇ ਲਈ ਜਾ ਰਿਹਾ, ਜਿਹਦੇ ਵਿੱਚ ਮੇਰਾ ਮੇਨ ਮਕਸਦ ਹੈ ਕਿ ਕੋਈ ਵੀ ਬੱਚਾ ਐਜੂਕੇਸ਼ਨ ਨੂੰ ਲੈ ਕੇ, I think education ਜਿਹੜੀ ਹੈ ਉਹ ਹਰ ਦੀ ਲਾਈਫ ਦੀ ਨਸੈਸਿਟੀ, ਹਰ ਦਾ ਰਾਈਟ ਹੈ।
ਸਿੰਘ ਫੜਾ ਦੇ
ਕੁਛ ਬੱਚੇ ਇੱਦਾਂ ਦੇ ਹੁੰਦੇ ਆ ਜਿਹੜੇ ਸਿਰਫ ਪੈਸਿਆਂ ਦੀ ਬਦੌਲਤ ਆਪਣੀ ਐਜੂਕੇਸ਼ਨ ਤੋਂ, ਆਪਣੇ ਡਰੀਮਸ ਨੂੰ ਅਚੀਵ ਕਰਨ ਤੋਂ ਵਾਂਝੇ ਰਹਿ ਜਾਂਦੇ ਆ। ਤਾਂ ਮੈਂ ਨਹੀਂ ਚਾਹੁੰਦਾ ਕਿ ਉਹ ਬੱਚੇ ਆਪਣੀ ਇਸ ਚੀਜ਼ ਤੋਂ ਵਾਂਝੇ ਰਹਿਣ। ਕੁਛ ਬੱਚੇ ਇੰਨੇ ਕੁ ਪੰਜਾਬ ਦੇ ਵਿੱਚ ਇੰਨੇ ਕੁ ਬ੍ਰਿਲੀਅੰਟ ਬੱਚੇ ਹਨ ਜੋ ਕਿ ਅਸੀਂ ਸਿਵਲ ਸਰਵਿਸਿਜ਼ ਤੱਕ ਇੱਥੋਂ ਪ੍ਰੋਡਿਊਸ ਕਰ ਸਕਦੇ ਹਾਂ। ਬਟ ਸਭ ਤੋਂ ਵੱਡਾ ਚੈਲੰਜ ਕੀ ਹੈ? ਚੈਲੰਜ ਹੈ ਕਿ ਉਹ ਬੱਚੇ ਆਪਣੀਆਂ ਟਿਊਸ਼ਨ ਫੀਸਸ ਤੱਕ ਉਹਨਾਂ ਦੇ ਪੇਰੈਂਟਸ ਅਫੋਰਡ ਨਹੀਂ ਕਰ ਸਕਦੇ। ਹੁਣੇ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਊਂਗਾ, ਤੁਸੀਂ ਸਾਰੇ ਮੀਡੀਆ ਵਾਲਿਆਂ ਨੇ ਦੇਖਿਆ ਹੋਣਾ ਕਿ ਲਾਸਟ ਵੀਕ ਸਾਡੇ ਕੋਲ ਇੱਕ ਮੀਡੀਆ ਦਾ ਆਰਟੀਕਲ ਆਇਆ ਜਿਹਦੇ ਵਿੱਚ ਪੰਜਾਬ ਦੇ ਤਿੰਨ ਬੱਚਿਆਂ ਨੇ five between five to six thousand India ranking NEET the clear ਕੀਤੀ। ਪਰ ਉਹ ਸਿਰਫ ਰੀਜ਼ਨ ਕੀ ਹੈ ਕਿ ਉਹ ਆਪਣੀ ਟਿਊਸ਼ਨ ਫੀਸ ਉਹਨਾਂ ਦੇ ਪੇਰੈਂਟਸ ਅਫੋਰਡ ਨਹੀਂ ਕਰ ਸਕਦੇ। ਬਟ ਮੇਰਾ ਕੀ ਕੁਐਸਚਨ ਹੈ ਕਿ ਕੀ ਜੋ ਬੱਚੇ ਅੱਜ ਸਿਕਸ ਥਾਊਸੈਂਡ ਤੱਕ ਦੀ ਰੈਂਕਿੰਗ ਇੰਡੀਆ ਲੈਵਲ 'ਤੇ ਅਚੀਵ ਕਰ ਸਕਦੇ ਆ, ਕੀ ਸਿਰਫ ਉਹ ਉਹਨਾਂ ਦਾ ਸੁਪਨਾ ਜਿਹੜਾ ਡਾਕਟਰ ਬਣਨ ਦਾ ਉਹ ਰਹਿ ਸਕਦਾ ਕਿਉਂਕਿ ਉਹਨਾਂ ਦੇ ਮਾਂ-ਬਾਪ ਗਰੀਬ ਨੇ? ਨਹੀਂ। ਇਸ ਕਰਕੇ ਅਸੀਂ ਕੀ ਚਾਹੁੰਦੇ ਹਾਂ ਕਿ ਅਸੀਂ ਦੇਖੋ ਇੱਕ ਸਟਾਰਟਅਪ ਕੀਤਾ ਕਿ ਪੱਚੀ ਤੋਂ ਅਸੀਂ ਸਟਾਰਟ ਕਰ ਸਕੀਏ, ਬਟ ਮੈਨੂੰ ਲੱਗਦਾ ਕਿ ਇੱਕ ਇਸ ਦੇ ਨਾਲ ਕਈ ਹੋਰ ਕੜੀਆਂ ਜੁੜਨਗੀਆਂ। ਮੇਰੇ ਵਰਗੇ ਕਈ ਐਨ ਆਰ ਆਈ ਜਾਂ ਇੰਡੀਅਨ ਜਿਹੜੇ ਐਂਟਰਪ੍ਰਨੋਰ ਨੇ ਉਹ ਅੱਗੇ ਆਉਣਗੇ ਕਿ ਜਿਹਦੇ ਨਾਲ ਅਸੀਂ ਪੰਜਾਬ ਦੇ ਵਿੱਚ ਬੱਚ ਹਰ ਇੱਕ ਬੱਚੇ ਨੂੰ ਉਹ ਐਜੂਕੇਸ਼ਨ ਦਾ ਡਰੀਮ ਦੇ ਸਕੀਏ।
ਜੀ, ਅੱਜ ਜਿਹੜਾ ਤੁਸੀਂ ਐਮਓਯੂ ਸਾਈਨ ਕੀਤਾ ਹੈ ਆਈਆਈਟੀ ਰੋਪੜ ਨਾਲ, ਉਹ ਐਮਓਯੂ ਕਿਸ ਰਿਗਾਰਡਿੰਗ?
ਸੋ ਜੋ ਆਈ I T Ropar ਦੇ ਨਾਲ ਅਸੀਂ ਐਮ ਓ ਯੂ ਕੀਤਾ, ਉਹਦੇ ਵਿੱਚ ਵੀ ਸੇਮ ਸਾਡਾ ਮਕਸਦ ਹੈ। I I T is a well known leading institution of India, ਜਿਹੜੇ ਕਿ ਟੈਕਨੋਲੋਜੀ ਦੇ ਵਿੱਚ ਬਹੁਤ ਸਾਰਾ ਟੈਲੈਂਟ ਪ੍ਰੋਡਿਊਸ ਕਰ ਰਹੇ ਨੇ। ਸਾਡਾ ਮਕਸਦ ਸੇਮ ਹੈ ਕਿ ਜਿਹੜਾ ਵੀ ਟੈਲੈਂਟ ਜੋ ਪੰਜਾਬ ਦਾ ਹੈ, ਇੰਡੀਆ ਦਾ ਹੈ, ਜੋ ਆਈ I T ਤੋਂ ਪੜ੍ਹ ਕੇ ਜਾਂ ਉਸ ਤੋਂ ਫਰਦਰ ਸਟੱਡੀਜ਼ ਦੇ ਲਈ ਆਸਟ੍ਰੇਲੀਆ ਦੇ ਵਿੱਚ ਆਪਣਾ ਇੰਟਰਨੈਸ਼ਨਲ ਐਕਸਪੋਜ਼ਰ ਲੈਣਾ ਚਾਹੁੰਦਾ ਹੈ, ਅਤੇ ਉਹਦੇ ਉਹਨੂੰ ਅਸੀਂ ਇੱਕ ਪਲੇਟਫਾਰਮ 'ਤੇ ਲੈ ਕੇ ਆ ਸਕਦੇ ਹਾਂ।
ਲੱਗਦਾ ਕਿ ਬੱਚੇ ਪੜ੍ਹਨ ਦੇ ਲਈ ਬਹੁਤ ਬੱਚੇ ਸੁਪਨਾ ਲੈ ਕੇ ਜਾਂਦੇ ਆ ਬਾਹਰ, ਪੜ੍ਹਦੇ ਵੀ ਆ, ਪਰ ਉੱਥੇ ਹੀ ਸੈਟਲ ਹੋ ਕੇ ਰਹਿ ਜਾਂਦੇ ਆ, ਪਰ ਤੁਸੀਂ ਵਾਪਿਸ ਆ ਕੇ ਆਪਣੀ ਉਸੇ ਧਰਤੀ ਨੂੰ ਸਰਵ ਕਰ ਰਹੇ ਹੋ।
ਨਹੀਂ ਲੈ ਕੇ ਫੜਨੀ ਲੈ
ਨਹੀਂ, ਦੇਖੋ, ਇਹ ਬਿਲਕੁਲ ਮੈਂ ਕਹੂੰਗਾ ਸਹੀ ਨਹੀਂ ਹੋਣਾ ਕਹਿਣਾ ਕਿ ਉਹ ਉੱਥੇ ਹੀ ਸੈਟਲ ਹੋ ਜਾਂਦੇ ਨੇ।
ਹੁਣੇ ਇਹਨੂੰ ਹੱਥ ਲਾ ਦੇ ਫੜੇ ਜਾਣਾ।
ਹਰ ਕੋਈ ਐਨ ਆਰ ਆਈ ਹੈ, ਚਾਹੇ ਮੈਂ ਹਾਂ, ਚਾਹੇ ਕੋਈ ਵੀ ਹੈ, ਚਾਹੇ ਕਿਸੇ ਵੀ ਦੇਸ਼ ਦੇ ਐਨ ਆਰ ਆਈ, ਉਹਨਾਂ ਦੇ ਵਿੱਚ ਪੰਜਾਬ ਦੇ ਲਈ, ਇੰਡੀਆ ਦੇ ਲਈ ਬਹੁਤ ਵੱਡੀ ਪੈਨ ਹੈ। ਹਰ ਬੰਦਾ ਵਾਪਸ, ਹਰ ਐਨ ਆਰ ਆਈ ਵਾਪਸ ਆਉਣਾ ਚਾਹੁੰਦਾ ਹੈ।
ਸਾਈਡ ਤੇ ਲਾ ਤੇ ਲਿਆ ਹਲਕੇ ਐ ਤਾਂ ਮਾਈਕ ਮੇਰੇ ਪਤਾ ਹੈਗਾ।
ਅਤੇ ਅੱਜ ਦੇ ਪਿਛਲੇ ਦੋ ਸਾਲ 'ਚ ਅਸੀਂ ਬਹੁਤ ਵੱਡੇ ਲੈਵਲ 'ਤੇ ਰਿਵਰਸ ਮਾਈਗ੍ਰੇਸ਼ਨ ਦੇਖ ਰਹੇ ਹਾਂ ਅਤੇ ਲੋਕ ਆ ਰਹੇ ਨੇ ਕਿਉਂਕਿ ਉਹਨਾਂ ਨੂੰ ਅੱਜ ਦੇ ਟਾਈਮ ਦੇ ਵਿੱਚ ਇੰਡੀਆ ਦੇ ਵਿੱਚ ਬਹੁਤ ਸਾਰੀ ਓਪਰਚੁਨਿਟੀਜ਼ ਵੀ ਨਜ਼ਰ ਆ ਰਹੀਆਂ ਅਤੇ ਉਹਨਾਂ ਦੇ ਅੰਦਰ ਆਪਣੇ ਦਿਲ ਦੇ ਵਿੱਚ ਇੱਕ ਪੇਨ ਹੈ ਆਪਣੇ ਲੋਕਾਂ ਦੇ ਲਈ ਕੁਛ ਕਰਨ ਦੀ।
ਠੀਕ ਹੈ ਸਰ, thank you.
Thank you.
Thank you.
ਦੇਖੋ, ਅੱਜ ਮੈਨੂੰ ਇੱਥੇ ਆ ਕੇ ਇੱਦਾਂ ਲੱਗਿਆ ਕਿ ਸਾਨੂੰ ਇੱਕ ਪੰਜਾਬ 'ਚ ਬਹੁਤ ਵੱਡੀ ਹੋਪ ਦਿੱਤੀ ਗਈ ਹੈ ਬੱਚਿਆਂ ਨੂੰ। ਬੜੇ ਬੱਚੇ ਨੇ ਜਿਨ੍ਹਾਂ ਦੇ ਕੋਲ, ਜਿੱਦਾਂ ਇਹਨਾਂ ਨੇ ਦੱਸਿਆ ਵੀ ਆ ਸਾਨੂੰ ਸਾਰਿਆਂ ਨੂੰ ਕਿ ਐਜੂਕੇਸ਼ਨ ਕਰਨਾ ਚਾਹੁੰਦੇ ਨੇ, ਇੰਟੈਲੀਜੈਂਸ ਹੈਗੀ ਆ, ਪਰ ਰਿਸੋਰਸਸ ਨਹੀਂ ਹੁੰਦੇ। ਮੈਨੂੰ ਲੱਗਦਾ ਹੁਣ ਸਾਡੇ ਕੋਲ ਇੱਕ ਐਡਾ ਵੱਡਾ ਪਲੇਟਫਾਰਮ ਮਿਲਿਆ ਜਿੱਥੇ ਕਿ ਉਹਨਾਂ ਦਾ ਫਿਊਚਰ ਜਿਹੜਾ ਉਹ ਬਹੁਤ ਬ੍ਰਾਈਟ ਹੋਏਗਾ। ਮੈਂ ਖੁਦ ਆਪਣੀ ਜ਼ਿੰਦਗੀ ਤਕਰੀਬਨ ਬਾਹਰ ਕੱਟੀ ਹੈ ਔਰ ਮੈਨੂੰ ਪਤਾ ਕਿ ਜਦੋਂ ਐਜੂਕੇਸ਼ਨ ਬਾਹਰ ਜਾ ਕੇ ਯੂਨੀਵਰਸਿਟੀਜ਼ ਜਿਹੜੇ ਸਾਨੂੰ ਬੱਚਿਆਂ ਨੂੰ, ਅਗਰ ਆਮ ਤੌਰ 'ਤੇ ਜਿਹੜੇ ਬੱਚੇ ਹੁੰਦੇ ਨੇ ਪੰਜਾਬ ਦੇ ਆਮ ਘਰਾਂ ਦੇ ਬੱਚੇ, ਬਹੁਤ ਮੁਸ਼ਕਿਲ ਹੈ ਯੂਨੀਵਰਸਿਟੀ 'ਚ ਐਡਮਿਸ਼ਨਸ ਲੈਣੀਆਂ। ਔਰ ਇਹ ਕਰਨ ਇਹ ਸੋਚਣਾ ਕਿ ਐਡਮਿਸ਼ਨ ਲੈ ਕੇ ਪੜ੍ਹ ਕੇ ਅਸੀਂ ਪੜ੍ਹ ਲਿਖ ਕੇ ਕਮਾਵਾਂਗੇ ਆਪਣਾ ਔਰ ਆਪਣੇ ਜਿਹੜੇ ਪਰਿਵਾਰ ਦਾ ਪਿੱਛੇ ਲੁੱਕ ਆਫਟਰ ਕਰਾਂਗੇ, ਉਹਨਾਂ ਨੂੰ ਵੀ ਇੰਪਰੂਵ ਕਰਾਂਗੇ। ਅੱਜ ਜਿਹੜਾ ਇਹ ਪਲੇਟਫਾਰਮ ਆ ਨਾ, ਇੱਕ ਬੱਚੇ ਦੀ ਜ਼ਿੰਦਗੀ ਨਹੀਂ ਸੰਭਾਲੇਗਾ, ਇਹਨੇ ਪੂਰੇ ਪਰਿਵਾਰ ਦੀ ਜ਼ਿੰਦਗੀ ਸੰਭਾਲ ਦਿੱਤੀ ਹੈ। ਅਸੀਂ ਗੈਰੀ ਦੇ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਕਿ ਇਹੋ ਜਿਹਾ ਪਲੇਟਫਾਰਮ ਆਇਆ ਔਰ ਸਾਨੂੰ ਸਭ ਨੂੰ ਚਾਹੀਦਾ ਕਿ ਇਹਨਾਂ ਦੇ ਹੱਥ ਮਜ਼ਬੂਤ ਕੀਤੇ ਜਾਣ। ਔਰ ਤੁਹਾਡਾ ਸਾਰੇ ਮੀਡੀਆ ਨੂੰ ਵੀ ਮੈਂ ਇਹੀ ਕਹੂੰਗੀ ਕਿ ਇੱਕ ਜ਼ਿੰਮੇਵਾਰੀ ਨਾਲ ਕੰਮ ਕਰਕੇ ਜਿੱਥੇ ਤੁਹਾਨੂੰ ਨਜ਼ਰ ਆਉਂਦਾ ਕਿ ਇਹ ਬੱਚਾ ਜਿਹੜਾ ਇਹਨੂੰ ਜ਼ਰੂਰਤ ਹੈ, ਇਹਨੂੰ ਇਹ ਬਹੁਤ ਇੰਟੈਲੀਜੈਂਟ ਹੈ, ਇਹਨੂੰ ਸਿਰਫ ਇੱਕ ਹੱਥ ਫੜਨ ਦੀ ਲੋੜ ਹੈ, ਜਿੱਦਾਂ ਇਹਨਾਂ ਨੇ ਹੈ ਕਿ ਹੈਲਪਿੰਗ ਹੈਂਡ, ਇਹਨਾਂ ਦਾ ਐਨ ਜੀ ਓ ਹੈ ਹੀ ਇਸੇ ਲਈ, ਉਸ ਨੂੰ ਤੁਸੀਂ ਜ਼ਰੂਰ ਅੱਗੇ ਲੈ ਕੇ ਆਓ, ਸਾਡੀ ਨੌਲੇਜ 'ਚ ਲੈ ਕੇ ਆਓ ਤਾਂ ਕਿ ਇਹਨਾਂ ਨਾਲ ਮਿਲਾਇਆ ਜਾਵੇ ਅਤੇ ਉਹ ਬੱਚਿਆਂ ਦਾ ਵੀ ਫਿਊਚਰ ਅੱਗੇ ਵਧਾਇਆ ਜਾਵੇ।
ਠੀਕ ਹੈ ਮੈਮ, ਆਇਓ ਗੈਰੀ।
ਮੈਮ, ਕੀ ਲੱਗਦਾ ਉਹ ਉਹ ਬੱਚਿਆਂ ਨੂੰ ਕਿੰਨਾ ਕੁ ਫਾਇਦਾ ਹੋਊਗਾ ਜਿਹੜੇ ਬੱਚੇ ਅੱਗੇ ਜਾ ਕੇ ਕੋਈ ਗਲਤ ਕੰਮ ਕਰਦੇ ਨੇ, ਕ੍ਰਿਮੀਨਲ ਬਣਦੇ ਨੇ, ਕਿਉਂਕਿ ਉਹ ਚਾਹੁੰਦੇ ਸੀਗੇ ਪੜ੍ਹਨਾ ਪਰ ਉਹਨਾਂ ਨੂੰ ਕਦੇ ਪੜ੍ਹਾਈ ਨਹੀਂ ਮਿਲੀ?
ਸੋ ਉਹੀ ਤਾਂ ਗੱਲ ਹੈ ਨਾ, ਜੇ ਤਾਂ ਹੁਣ ਬੱਚੇ ਹੈਗੇ ਆ ਕਿ ਪੜ੍ਹਾਈ ਚਾਹੁੰਦੇ ਨੇ ਲੇਕਿਨ ਪੈਸੇ ਹੈ ਨਹੀਂ ਗੇ, ਫਿਰ ਉਹ ਇਹੋ ਜਿਹੇ ਇੱਕ ਇੱਕ ਤਾਂ ਹੁੰਦਾ ਕਿ ਕੁਇਕ ਅਰਨਿੰਗ ਮਨੀ 'ਚ ਪੈ ਜਾਂਦੇ ਨੇ, ਚਾਹੇ ਉਹ ਕਦੇ ਡਰੱਗਸ 'ਚ ਪੈ ਜਾਂਦੇ ਨੇ ਕਿ ਇਹ ਵੇਚੀਏ ਪੈਸੇ ਕਮਾ ਲਈਏ ਜਾਂ ਕੁਛ। ਪੈਸਾ ਕਮਾਉਣਾ is always the the bottom line of life ਅਤੇ ਇਹ ਬੜਾ ਇੰਪੋਰਟੈਂਟ ਹੈ, ਮਗਰ ਇਹ ਇਸ ਪੈਸੇ ਨੂੰ ਕਮਾਉਣਾ ਇੱਕ ਐਜੂਕੇਸ਼ਨ ਦੇ ਨਾਲ ਔਰ ਇੱਕ ਕ੍ਰਿਮੀਨਲ ਲਾਈਫ ਦੇ ਨਾਲ ਲੋਟ ਆਫ ਡਿਫਰੈਂਸ। ਮੈਨੂੰ ਲੱਗਦਾ ਇਹ ਇੱਕ ਬੱਚੇ ਨੂੰ ਜ਼ਿੰਦਗੀ ਨਹੀਂ ਦੇ ਰਹੇ, ਇਹ ਪੂਰੇ ਸਮਾਜ ਨੂੰ ਇੱਕ ਜ਼ਿੰਦਗੀ ਦੇ ਰਹੇ ਨੇ। ਅਸੀਂ ਜ਼ਰੂਰ ਤੁਹਾਨੂੰ ਸਭ ਨੂੰ ਮੈਂ ਰਿਕੁਐਸਟ ਕਰਾਂਗੀ, ਐਸਾ ਕੋਈ ਵੀ ਬੱਚਾ ਤੁਹਾਨੂੰ ਕਿਤੇ ਵੀ ਨਜ਼ਰ ਆਏ ਕਿ ਇਸ ਬੱਚੇ ਨੂੰ ਸਿਰਫ ਫਾਈਨੈਂਸ਼ੀਅਲ ਹੈਲਪ ਦੀ ਲੋੜ ਹੈ ਔਰ ਇਹ ਬੱਚੇ ਨੂੰ ਅਸੀਂ ਅੱਗੇ ਲੈ ਕੇ ਜਾ ਸਕਦੇ ਹਾਂ, ਜ਼ਰੂਰ ਤੁਸੀਂ ਗੈਰੀ ਦੇ ਧਿਆਨ 'ਚ ਲੈ ਕੇ ਆਇਓ ਔਰ ਸਾਨੂੰ ਉਸ ਚੀਜ਼ ਦਾ ਜ਼ਰੂਰ ਦੱਸੋ। Thank you, thank you very much.
ਠੀਕ ਹੈ ਮੈਮ, ਆਇਓ Garry Sir.
ਨਹੀਂ, ਬੜਾ ਵਧੀਆ ਜੀ। ਮੈਨੂੰ ਅ, ਜਦੋਂ ਮੈਂ ਅੰਦਰ ਸਪੀਚ ਸੁਣੀ ਜਾਂ ਮੈਂ ਇਸ ਪ੍ਰੋਗਰਾਮ ਬਾਰੇ ਸੁਣਿਆ, ਮੈਨੂੰ ਬੜਾ ਵਧੀਆ ਲੱਗਾ ਕਿ ਚਲੋ ਕੋਈ ਬੰਦਾ ਤੇ ਇਨੀਸ਼ੀਏਟਿਵ ਲੈ ਰਿਹਾ ਆ। ਬੈਕਗਰਾਉਂਡ ਆਲਮੋਸਟ ਗੈਰੀ ਜੀ ਦਾ ਵੀ ਕਿਸੇ ਸਧਾਰਨ ਜਿਹੇ ਪਰਿਵਾਰ ਤੋਂ ਹੀ ਹੋਊਗਾ। ਜਦੋਂ ਇੱਕ ਸਧਾਰਨ ਪਰਿਵਾਰ ਦਾ ਬੰਦਾ ਕਾਮਯਾਬ ਹੁੰਦਾ ਆ ਤੇ ਉਹ ਡੈਫੀਨੇਟਲੀ ਆਪਣੇ ਵਰਗ ਬਾਰੇ ਸੋਚਦਾ, ਤਾਂ ਮੈਨੂੰ ਲੱਗਦਾ ਗੈਰੀ ਜੀ ਦਾ ਇਹ ਅ, ਫਰਜ਼ ਵੀ ਬਣਦਾ ਸੀ ਔਰ ਉਹ ਫਰਜ਼ ਨਿਭਾ ਰਹੇ ਨੇ ਇਸ ਚੀਜ਼ ਨੂੰ।
ਅੱਛਾ, ਇਹ ਇਨੀਸ਼ੀਏਟਿਵ ਪਹਿਲੀ ਵਾਰ ਲਿਆ ਗਿਆ ਹੈ, ਇਸ ਨੂੰ ਕਿਵੇਂ ਵੇਖਦੇ ਹੋ?
ਆ ਬੜਾ ਡਿਫਰੈਂਟ ਹੈ ਜੀ। ਦੇਖੋ, ਮੈਂ ਅੰਦਰ ਸਟੇਜ 'ਤੇ ਵੀ ਬੋਲਣਾ ਸੀ, ਬਟ ਮੈਨੂੰ ਸਮਝ ਹੀ ਨਹੀਂ ਸੀ ਆਉਂਦਾ ਲਫ਼ਜ਼ ਕੀ ਵਰਤਾਂ, ਕਿਉਂਕਿ ਅਸੀਂ ਫਿਲਮੀ ਬੰਦੇ ਹਾਂ, ਫਿਲਮਾਂ ਦੀਆਂ ਗੱਲਾਂ ਕਰਨ ਵਾਲੇ ਬੰਦੇ ਹਾਂ। ਬਟ ਇਹ ਇਹ ਇੱਕ ਵੱਖਰਾ ਜਿਹਾ ਸੀਗਾ। ਮੈਨੂੰ ਲੱਗਦਾ ਬੜਾ ਵਧੀਆ ਆ ਕਿ ਜਿਹੜੇ ਬੱਚੇ ਪੜ੍ਹਨਾ ਚਾਹੁੰਦੇ ਆ, ਜਿਹੜੇ ਬੱਚੇ ਕੁਛ ਅੱਗੇ ਕਰਨਾ ਚਾਹੁੰਦੇ ਆ, ਦ ਮਾਈਂਡ 'ਚ ਬਿਜ਼ਨਸ ਆਈਡੀਆ ਉਹਨਾਂ ਦੇ ਹੈਗੇ ਆ, ਅਤੇ ਉਹਨਾਂ ਨੂੰ ਮੌਕਾ ਹੀ ਨਹੀਂ ਮਿਲਦਾ। ਇਹ ਕਮ ਸੇ ਕਮ ਮੌਕਾ ਤੇ ਦੇ ਰਹੇ, ਔਰ ਦੇ ਕਿੱਥੋਂ ਰਹੇ ਨੇ? ਆਸਟ੍ਰੇਲੀਆ ਤੋਂ ਆ ਕੇ, ਹੈ ਨਾ, ਉੱਥੋਂ ਦੀਆਂ ਕੋਲੈਬੋਰੇਸ਼ਨਸ ਦੇ ਨਾਲ ਇਹ ਇੱਥੋਂ ਦੇ ਬੱਚਿਆਂ ਨੂੰ ਸਪੋਰਟ ਕਰਨ ਦੇ। ਇਹ ਬੜੀ ਵਧੀਆ ਮੈਨੂੰ ਗੱਲ ਲੱਗੀ।